ਆਪਾਂ ਹੁੰਨੇ ਅੰਧ ਭਗਤ ਵੀ ਕਿਤੇ ਬਸ ਸੁਖਬੀਰ ਬਾਦਲ ਆ ਤਾਂ ਬਸ ਫਿਰ ਇਹੀ ਆ, ਜੇ ਕੋਈ ਭਗਵੰਤ ਮਾਨ ਦਾ ਫੈਨ ਆ ਤਾਂ ਇਹੀ ਆ। ਆਪਾਂ ਯਾਰ ਇਸ਼ੂ ਬੇਸ ਗੱਲ ਕਰੋ, ਆਪਾਂ ਨੇ ਕੀ ਲੈਣਾ ਕਿਸੇ ਤੋਂ? ਜੋ ਆਪਣੇ ਫੇਵਰ 'ਚ ਆ, ਜੋ ਆਪਣੇ ਸਟੇਟ ਦੇ ਫੇਵਰ 'ਚ ਆ, ਜੋ ਆਪਣੇ ਲੋਕਾਂ ਦੀ ਵੈਲਫੇਅਰ ਲਈ ਹੈਗਾ, ਉਹਦੇ ਤੇ ਆਪਾਂ ਖੜੋ। ਆਪਾਂ ਕਿਸੇ ਦੇ ਫੈਨ ਆਪਾਂ ਬਾਈ ਜੀ ਕਿਉਂ ਬਣੀਏ? ਸਿਰਫ ਪੰਜਾਬ ਤੇ ਹਰਿਆਣੇ 'ਚ ਇਹੋ ਜਿਹੇ ਬਰਬਾਡੋ ਵਾਲੇ ਗਾਣੇ ਕਾਹਤੇ ਆਉਂਦੇ ਨੇ, ਬਾਕੀ ਇੰਡੀਆ 'ਚ ਕਾਹਤੇ ਨਹੀਂ ਆਉਂਦੇ? ਸਾਡੇ 'ਚ ਬਾਈ ਫੁਕਰਪਣਾ ਹੀ ਇੰਨਾ ਹੋ ਗਿਆ। ਤੁਸੀਂ ਪੜ੍ਹੇ ਲਿਖੇ ਹੋ, ਚੰਗੇ ਸਕੂਲਾਂ ਦੇ, ਸਿਵਲਾਈਜ਼ ਸੁਸਾਇਟੀ 'ਚ ਰਹਿੰਦੇ ਆ, ਇਹ ਕਿੱਦਾਂ ਦਾ ਤੁਸੀਂ ਉਈਓ ਬਰਬਾਡੋ ਕਲਚਰ, ਫਲਾਣੇ ਨੂੰ ਜੀ ਫੋਨ ਕਰ ਦਿੰਦਾ ਕੰਮ ਕਰਾਉਣ ਦਾ।
ਹੂੰ
ਆਪਾਂ ਇਹੋ ਜਿਹਾ ਕੰਮ ਹੀ ਕਿਉਂ ਕਰਨਾ ਜਿਹੜਾ ਕਰਾਉਣਾ ਪਵੇ? ਪਹਿਲਾਂ ਕੀ ਹੁੰਦਾ ਸੀ, ਮਾੜੀ ਜੀ ਕੋਈ ਗੱਲ ਹੋਣੀ, ਕੋਈ ਨਹੀਂ ਬਈ ਤੈਨੂੰ ਚਾਰ ਬੰਦਿਆਂ 'ਚ ਆ ਕੇ ਮੈਂ ਸਵੇਰੇ ਪਾਪਾ ਜੀ ਉਹਨਾਂ ਨੂੰ ਲਿਆਊਂ, ਚਾਚਾ ਜੀ ਜਾਂ ਸਰਪੰਚ ਨੂੰ ਲਿਆਊਂ। ਹੁਣ ਹਰੇਕ ਕੋਲ ਹਥਿਆਰ ਆ, ਜਾਂ ਤਾਂ ਹਥਿਆਰ ਕੱਢ ਲੈਂਦਾ। ਮਤਲਬ ਲੋਕਾਂ ਦਾ ਵੀ ਪੱਧਰ ਗਿਰ ਗਿਆ, ਕਿਸੇ ਨੂੰ ਕਿਸੇ ਦੀ ਪਰਵਾਹ ਹੀ ਨਹੀਂ ਰਹੀ। ਇਹਦੀ ਹੈ। ਮੈਂ ਨਹੀਂ ਕੋਈ ਪੰਜਾਬ 'ਚ ਬੰਦਾ ਦੇਖਿਆ ਜਿਹੜਾ ਘੱਟ ਕਰਦਾ। ਕਿਸੇ SHO ਹੈ ਕੋਈ, ਉਹਦਾ ਉਨਾ ਹੱਥ ਪੈਂਦਾ ਉਨੀ ਕੁ ਮਾਰ ਮਾਰੂ, SSP ਆ ਉਨੀ ਮਾਰ ਲੂ, DC ਆ ਉਨੀ ਮਾਰ ਲੂ, ਪ੍ਰਧਾਨ ਮੰਤਰੀ ਆ ਉਨੀ ਮਾਰ ਲੂ, MLA ਆ ਉਨੀ ਮਾਰ ਲੂ। ਜਿਹਦੇ ਜਿੰਨਾ ਦਾਅ ਲੱਗਦਾ ਅਗਲਾ ਉਨਾ ਬਾਈ ਜੀ ਦਾਅ ਲਾਉਂਦਾ।
ਹੂੰ
ਇੱਥੇ ਨੈਤਿਕਤਾ ਦਾ ਕੋਈ ਆਧਾਰ ਨਹੀਂ।
ਪੰਜਾਬ ਦੇ ਲੋਕਾਂ ਕੋਲੇ ਆਪਸ਼ਨ ਕੀ ਆ, ਜਿਵੇਂ 27 ਆਉਂਦੀ ਆ ਗਾਂਹ ਨੂੰ?
ਲੀਡਰਸ਼ਿਪ ਦਾ ਜੀ ਵੈਕਿਊਮ ਆ ਪੰਜਾਬ 'ਚ ਬੜੇ ਲੰਬੇ ਟਾਈਮ ਤੋਂ।
ਹਾਂ
ਦੇਖੋ, ਸਭ ਤੋਂ ਪਹਿਲੀ ਗੱਲ, ਪੰਜਾਬ ਨੂੰ ਰੀਜਨੇਬਲ ਪਾਰਟੀ ਲੋੜੀਂਦੀ ਹੈ। ਕੋਈ ਵੀ ਨੈਸ਼ਨਲ ਪਾਰਟੀ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਨਾਰਥ ਆਇਰਲੈਂਡ ਦੀ ਜਿਹੜੀ ਸਿਨਫਿਨ ਪਾਰਟੀ ਸੀ, ਕੀ ਹੋਇਆ? ਉਹਨਾਂ ਦੇ ਅੰਦਰ ਕਰੰਟ ਆਇਆ ਕਿ ਸਾਡੀ ਕੌਮ ਵੱਖਰੀ ਹੈ, ਰੀਜਨਲ ਪਾਰਟੀ ਉੱਠੀ।
ਹਾਂਜੀ।
35 ਸਾਲ ਲਗਾਤਾਰ ਉੱਥੇ ਜਾਂਦੇ ਰਹੇ ਲੋਕ ਸਭਾ 'ਚ, ਆਪਣੀ ਉਹ 'ਚ ਅਸੈਂਬਲੀ 'ਚ, ਇੱਕ ਵਾਰ ਵੀ ਸਹੁੰ ਨਹੀਂ ਚੱਕੀ ਰਾਣੀ ਦੇ ਸੰਵਿਧਾਨ ਦੀ। ਅਸੀਂ ਨਹੀਂ ਸਹੁੰ ਚੱਕਦੇ। ਤੇ ਸਾਡੇ ਕੀ ਹਾਲ ਆ ਤੁਹਾਨੂੰ ਪਤਾ ਹੀ ਹੈ। ਕਦੇ ਤਾਂ ਕਿਰਪਾਨ ਦਾ ਮੁੱਦਾ ਉਡਾ ਲਿਆ, ਫਿਰ ਸਹੁੰ ਵੀ ਚੱਕਤੀ।
ਨਹੀਂ, ਜੇ ਨਾ ਚੱਕਦੇ ਕਹਿੰਦੇ ਸਾਡਾ ਫਿਰ ਮੈਂਬਰਸ਼ਿਪ ਰੱਦ ਹੋ ਜਾਣੀ ਸੀ।
ਮਤਲਬ ਫਿਰ ਤੁਸੀਂ ਉਹ ਸਟੈਂਡ ਤੇ ਕੰਟਰੈਕਟ ਲੋਕਾਂ ਦੇ ਮਨਾਂ 'ਚ ਤੁਸੀਂ ਕਿਉਂ ਮਤਲਬ ਕਿ ਐਦਾਂ ਦੀਆਂ ਫੀਲਿੰਗਸ ਭਰਦੇ ਹੋ?
ਜਿਹੜਾ ਪੁਰਾਣਾ ਖਾੜਕੂਵਾਦ ਦਾ ਦੌਰ ਸੀਗਾ ਵੀ ਉਦੋਂ ਵੀ ਆਹੀ ਕੁਝ ਖੁੰਦਕਾਂ ਹੀ ਕੱਢੀਆਂ ਲੋਕਾਂ ਨੇ ਬਹੁਤੀਆਂ, ਵੀ ਕਿਹੜੀ ਲੀਹ ਤੇ ਚੱਲਦਾ ਸੀਗਾ ਤੇ ਉਹਨੂੰ ਬਣਾ ਕੀ ਦਿੱਤਾ।
ਹਾਂਜੀ, ਜੇ ਕਿਤੇ ਉਹਦੇ 'ਚ ਕੋਈ ਉਹ ਪਵਿੱਤਰਤਾ ਰਹਿੰਦੀ, ਆਪਣਾ ਮੋਟੋ ਉਹ ਹੁੰਦਾ, ਆਪਾਂ ਤਾਂ ਕ੍ਰਾਈਮ ਵੱਲ ਨੂੰ ਤੁਰ ਪਏ, ਤਾਸ਼ ਖੇਡਦੇ ਉੱਥੇ ਗੋਲੀ ਮਾਰ ਦੇਣੀ।
ਹਾਂ
ਨਾ ਪੁਲਿਸ ਨੇ ਘੱਟ ਕੀਤੀ, ਨਾ ਦੂਜੇ ਗਰੁੱਪ ਨੇ ਘੱਟ ਕੀਤੀ। ਵਾਇਲੈਂਸ ਹੋਈ ਹੈ, ਘੱਟ ਕਿਸੇ ਨੇ ਵੀ ਨਹੀਂ ਕਰੀ।
ਹੂੰ
ਜਿਹਦੇ ਕੋਈ ਧੱਕੇ ਚੜ ਗਿਆ, ਉਹਨੇ ਪੁੱਛਿਆ ਨਹੀਂ, ਉਹਨੇ ਰਗੜਤਾ।
ਤੁਸੀਂ ਬਾਹਰ ਲਾ ਕੇ ਆਏ ਹੋ ਨਾ, ਕਈ ਸਾਲ ਲਾ ਕੇ ਤੁਸੀਂ ਵੀ ਆਏ ਹੋ। ਆਮ ਤੌਰ ਤੇ ਇੱਕ ਚਰਚਾ ਚੱਲਦੀ ਹੈ ਵੀ ਯਾਰ ਬਹੁਤ ਲੋਕ ਨੇ ਅੱਜ ਦੇ ਸਮੇਂ 'ਚ ਬਾਹਰਲੇ ਲੋਕ ਜਿਹੜੇ ਇੱਧਰ ਆਉਣਾ ਚਾਹੁੰਦੇ ਨੇ, ਖਾਸ ਕਰਕੇ ਉਹ ਆਪਣੇ ਨਵੇਂ ਬੱਚਿਆਂ ਨੂੰ ਕਹਿੰਦੇ ਨੇ ਵੀ ਭਾਈ ਇੱਧਰ ਕਾਰੋਬਾਰ ਸੈੱਟ ਕਰ ਲਓ।
ਹਾਂਜੀ
ਫਿਰ ਅਗਲੇ ਦਾ ਸਵਾਲ ਇਹ ਹੁੰਦਾ ਯਾਰ ਵੀ ਕਰੀਏ ਤਾਂ ਕੀ ਕਰੀਏ ਇੱਥੇ, ਕਿਉਂਕਿ ਉਹਨਾਂ ਨੇ 2-4 ਸਾਲ ਇਹੋ ਜਿਹੇ ਇਮਾਨਦਾਰ ਸਿਸਟਮ ਚ ਲਾ ਲਏ, ਉਹਨਾਂ ਨੂੰ ਐਂ ਲੱਗਦਾ ਵੀ ਬੜੇ ਸਾਰਾ ਕੁਝ ਜੇ ਸਿੱਧੇ ਤਰੀਕੇ ਨਾਲ ਚੱਲਾਂਗੇ ਬੜਾ ਸੌਖਾ ਹੋ ਜਾਊਗਾ, ਪਰ ਇੱਥੇ ਦੀ ਗੁੰਝਲਦਾਰ ਤਾਂ ਉਹਨਾਂ ਨੂੰ ਰਾਹ ਹੀ ਨਹੀਂ ਦਿੰਦੀ।
ਬਾਈ ਜੀ, ਹੁਣ ਲੋਕ ਫਿਰ ਪ੍ਰਾਪਰਟੀਆਂ ਕਿਉਂ ਵੇਚ ਰਹੇ ਨੇ? ਮੰਨ ਲਓ ਕਿਸੇ ਦੀ ਦੂਈ ਪੀੜ੍ਹੀ ਆ ਗਈ, ਪ੍ਰਾਪਰਟੀ ਵਾਲਾ ਤਾਂ ਹੀ ਵੇਚਦਾ ਜਿਹੜਾ ਉੱਥੇ ਵਾਲਾ ਬੱਚਾ ਪੈਦਾ ਹੋਇਆ।
ਹਾਂ
ਉਹਨੇ ਤਾਂ ਇੱਥੇ ਕਹਿ ਦੇਣਾ ਮੇਰਾ ਤਾਂ ਰਾਈਟ ਆ, ਮੈਨੂੰ ਮੇਰੀ ਜ਼ਮੀਨ ਦਿਓ। ਉਹਨੂੰ ਇੱਥੇ ਕਿਹੜਾ ਪੁੱਛੂਗਾ?
ਹੂੰ
ਉਹਨੂੰ ਕੀ ਪਤਾ ਇੱਥੇ ਵੀ ਕਿਵੇਂ ਥਾਣੇ ਜਾ ਕੇ ਦਰਖਾਸਤ ਦੇਣੀ ਆ, ਫਿਰ ਕਿਸੇ ਦਾ ਰੀਡਰ ਗੱਠ ਕੇ ਉਹਨੂੰ 2 ਲੱਖ ਰੁਪਈਆ ਦੇਣਾ।
ਉਹ ਜਿਹੜਾ ਸਿਸਟਮ 'ਚ ਬੰਦਾ ਰਹਿ ਗਿਆ ਨਾ, ਮੇਰੀ ਫੈਮਿਲੀ ਹੈਗੀ ਉਹ ਆ, ਮੇਰੇ ਤਾਏ ਚਾਚੇ, ਉਹ ਕਹਿੰਦੇ ਵੀ ਗੱਲ ਸੁਣ ਲੈ, ਸੋਨੇ ਦਾ ਕੋਈ ਘਰ ਪਾ ਦੇਵੇ, ਭਾਵੇਂ ਸਾਰਾ ਹਕੀਮਪੁਰਾ, ਭਾਵੇਂ ਅੱਧੇ ਪੰਜਾਬ ਦੀ ਜ਼ਮੀਨ ਲੈ ਲਓ, ਅਸੀਂ ਨਹੀਂ ਆਉਣਾ।
ਅੱਛਾ।
ਕਿਉਂਕਿ ਅਗਲਾ ਯਾਰ ਉੱਥੇ ਸੇਫ ਸਿਕਿਉਰ ਮਹਿਸੂਸ ਕਰਦਾ। ਇੱਕ ਕੰਟਰੀ ਦਾ, ਇੱਕ ਸਟੇਟ ਦਾ, ਇੱਕ ਸੁਸਾਇਟੀ ਦਾ ਆਧਾਰ ਕੀ ਹੁੰਦਾ? Life, liberty and pursuit of happiness, ਜਿਹੜਾ US ਦਾ ਮੇਨ ਸਿਧਾਂਤ ਆ।
ਹੂੰ
ਲਾਈਫ ਤੁਹਾਡੀ ਜ਼ਿੰਦਗੀ, ਲਿਬਰਟੀ ਤੁਹਾਡੀ ਆਜ਼ਾਦੀ, ਪਰਸਿਊਟ ਆਫ ਹੈਪੀਨੈਸ ਜਿਹੜਾ ਆਪਾਂ ਖੁਸ਼ੀਆਂ ਨੂੰ ਲੋਚਦੇ ਹਾਂ।
ਹੂੰ ਹਾਂ।
ਇਹ ਤਿੰਨ ਚੀਜ਼ਾਂ ਤੇ ਆਧਾਰ ਤੇ ਇੱਕ ਨੇਸ਼ਨ, ਇੱਕ ਕੰਟਰੀ, ਇੱਕ ਸੁਸਾਇਟੀ ਬਣਦੀ ਹੈ। ਹੁਣ ਚਾਈਨਾ ਦੀ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ। ਆਪਾਂ ਕਹਿੰਦੇ ਇਕਨੋਮੀ ਇੰਡੀਆ ਦੀ ਐ ਹੋ ਗਈ, 4 ਟ੍ਰਿਲੀਅਨ ਦੀ ਹੋ ਗਈ, ਚਾਈਨਾ ਕਿੱਥੇ ਚਲਾ ਗਿਆ? ਸਾਰੀ ਦੁਨੀਆ 'ਚ ਤਾਂ ਰੁਲਦੇ ਫਿਰਦੇ ਨੇ ਚੀਨੇ, ਪੋਲੀਟੀਕਲ ਸਟੇਆਂ ਮੰਗਦੇ। ਮਤਲਬ ਇਹ ਨਹੀਂ ਮੈਟਰ ਕਰਦਾ ਕਿਸੇ ਕੰਟਰੀ ਦੀ, ਕਿਸੇ ਸਟੇਟ ਦੀ ਇਕਨੋਮੀ ਕਿੱਥੇ ਆ, ਕੀ ਉੱਥੇ ਲੋਕਾਂ ਨੂੰ ਆ ਤਿੰਨ ਚੀਜ਼ਾਂ ਮਿਲ ਰਹੀਆਂ ਨੇ, ਉਹ ਖੁਸ਼ ਨੇ ਆਪਣੀ ਲਾਈਫ 'ਚ, ਉਹਨਾਂ ਨੂੰ ਆਜ਼ਾਦੀ ਆ, ਐਕਸਪ੍ਰੈਸ਼ਨ ਦੀ ਆਜ਼ਾਦੀ ਆ ਉਹਨਾਂ ਨੂੰ।
ਹੂੰ
ਰੌਲਾ ਇਹ ਆ ਅੱਜ US।
ਕਿਉਂ ਇਹ ਬੜਾ ਸੋਹਣਾ ਤੁਸੀਂ ਨੇ ਜਿਹੜੀ ਗੱਲ ਕੀਤੀ ਚੀਨਿਆਂ ਦੀ, ਹਨਾ, ਇਹ ਤੁਹਾਡੇ ਹਿਸਾਬ ਨਾਲ ਕਿਉਂ ਚੀਨੇ ਮੂਵ ਹੋ ਰਹੇ ਨੇ ਬਾਹਰ?
ਹਾਂਜੀ
ਤੇ ਇੱਕ ਗੱਲ ਹੋਰ ਉਹਨਾਂ ਦੀ ਜਿਹੜੀ ਚਰਚਾ 'ਚ ਰਹਿੰਦੀ ਹੈ ਵੀ ਭਾਈ ਉਹ ਸਾਰਾ ਕੁਝ ਵੇਚ ਵੱਟ ਕੇ ਜਾਂਦੇ ਨੇ ਜਿੱਥੇ ਜਾਂਦੇ ਨੇ। ਇਹ ਨਹੀਂ ਹੈਗਾ ਇੱਕ ਲੱਤ ਇੱਧਰ ਇੱਕ ਲੱਤ ਇੱਧਰ, ਵੀ ਜਾਂਦੀ ਸਾਰ ਕੈਨੇਡਾ 'ਚ ਜਾਂ ਕਿਸੇ ਹੋਰ ਕੰਟਰੀ ਜਾਂਦੀ ਸਾਰ ਘਰ ਲੈ ਲੈਣਾ ਉਹਨੇ। ਆਪਣੇ ਵਾਲੇ ਦੇਖਦੇ ਰਹਿ ਜਾਂਦੇ ਨੇ, ਯਾਰ ਇਹ ਤਾਂ ਕੱਲ੍ਹ ਆਏ ਸੀਗੇ ਤੇ ਬੜਾ ਸੋਹਣਾ ਰਹਿਣ ਲੱਗ ਗਏ। ਮਤਲਬ ਉਹਨਾਂ ਦਾ ਮੂਵ ਹੋਣ ਦਾ ਵੱਡਾ ਕਾਰਨ ਕੀ ਹੈ? ਇੱਕ ਪਾਸੇ ਤਾਂ ਕਿਹਾ ਜਾਂਦਾ ਵੀ ਚਾਈਨਾ ਤਰੱਕੀ ਬਹੁਤ ਕਰਦਾ।
ਦੇਖੋ, ਮੇਰਾ ਇੱਕ ਬਾਈ ਜੀ ਥਾਟ ਆ, ਮੈਂ ਕਦੇ ਮੈਂ ਚਾਈਨਾ ਨੂੰ ਜਮਾਂ ਪਸੰਦ ਨਹੀਂ ਕਰਦਾ ਨਾ ਇਦਾਂ ਦੇ। ਮੈਂ ਹੈਗਾ ਡੈਮੋਕ੍ਰੈਟਿਕ ਬੰਦਾ, ਜਿੱਥੇ ਡੈਮੋਕ੍ਰੇਸੀ ਆ।
ਹੂੰ
ਚਾਈਨਾ ਦੀ ਇਕਨੋਮੀ ਕਿਸੇ ਨੇ ਕੀ ਚੱਟਣੀ ਆ? 50 ਤੋਂ 60% ਪਾਪੂਲੇਸ਼ਨ ਤਾਂ ਗਰੀਬੀ 'ਚ ਆ, ਰੁਲਦੀ ਆ, ਕੋਈ ਕਾਨੂੰਨ ਨਹੀਂ, ਤੁਸੀਂ ਬੋਲ ਨਹੀਂ ਸਕਦੇ, ਕਿਤੇ ਧਰਨਾ ਨਹੀਂ ਲਾ ਸਕਦੇ, ਹਨਾ, ਕੋਈ ਵੀ ਰਾਈਟ ਨਹੀਂ ਉੱਥੇ, ਕਿਹੜਾ ਕੋਈ ਡੈਮੋਕ੍ਰੇਸੀ ਆ?
ਹੂੰ
ਜਿੱਥੇ ਡੈਮੋਕ੍ਰੇਸੀ ਨਹੀਂ ਹੋਊਗੀ, ਮੈਂ ਤਾਂ ਬਾਹਰੋਂ ਇੰਨਾ ਕੁ ਸਿੱਖ ਕੇ ਆਇਆ ਸੀ, ਜਿੱਥੇ ਡੈਮੋਕ੍ਰੇਸੀ ਨਹੀਂ, ਜਿੱਥੇ ਕਾਨੂੰਨ ਨਹੀਂ, ਲਾਅ ਨਹੀਂ, ਜਿੱਥੇ ਮੰਨ ਕੇ ਚੱਲੋ ਲਾਅਫੁਲ ਕੰਟਰੀ ਨਹੀਂ ਹੈਗਾ, ਉਹ ਕੰਟਰੀ ਕਦੇ ਕਾਮਯਾਬ ਹੀ ਨਹੀਂ ਹੁੰਦੀ। ਉੱਥੇ ਹੁਣ ਜਿਹੜੀ ਮੁਸਲਿਮ ਕਮਿਊਨਿਟੀ ਆ ਜੀ, ਉਹਨਾਂ ਨੂੰ ਡਿਟੈਂਸ਼ਨ ਸੈਂਟਰਾਂ 'ਚ ਵਿਚਾਰਿਆਂ ਨੂੰ ਰੱਖਿਆ ਹੋਇਆ।
ਹਾਂ।
ਕੈਨੇਡਾ ਨੇ, US ਨੇ, UN ਨੇ ਵੀ ਲਾਅ ਪਾਸ ਕਰਤਾ ਕਿ ਕੋਈ ਵੀ ਚੀਨਾ ਜਿਹੜਾ ਮੁਸਲਿਮ ਆ ਉਹਨੂੰ ਨਾਲ ਦੀ ਨਾਲ ਪੋਲੀਟੀਕਲ ਸਟੇ ਦਿਓ, ਕਿਉਂਕਿ ਉਹਨਾਂ ਤੇ ਜ਼ੁਲਮ ਇੰਨੇ ਹੁੰਦੇ ਨੇ ਵਿਚਾਰਿਆਂ ਤੇ। ਉੱਥੇ ਆਜ਼ਾਦੀ ਨਹੀਂ ਬਾਈ।
ਹੂੰ
ਹਰ ਇਨਸਾਨ ਆ ਤਿੰਨ ਚੀਜ਼ਾਂ ਲੋਚਦਾ, ਚਾਹੇ ਉਹ ਗਰੀਬ ਆ, ਚਾਹੇ ਉਹ ਅਮੀਰ ਆ। ਇਹ ਜਿੱਥੇ ਤਿੰਨ ਚੀਜ਼ਾਂ ਨਹੀਂ, ਅਗਲਾ ਕਹਿੰਦਾ ਯਾਰ ਆਜ਼ਾਦੀ ਉਹ ਨਹੀਂ, ਬੱਚਿਆਂ ਦਾ ਕੋਈ ਫਿਊਚਰ ਨਹੀਂ, ਜਦੋਂ ਮਰਜ਼ੀ ਥੱਪੜ ਮਾਰ ਕੇ ਪੁਲਿਸ ਗੱਡੀ 'ਚ ਬਿਠਾ ਲੈਂਦੀ ਆ।
ਹੂੰ
ਆਜ਼ਾਦੀ ਕੀ ਹੈ? ਇਸ ਵਜ੍ਹਾ ਕਰਕੇ ਹੁਣ ਇੱਥੇ ਆਪਣੇ ਮਤਲਬ ਕਿ ਜਿਹੜਾ ਸਪੇਸ ਆ ਸੁਸਾਇਟੀ ਦੀ ਇੰਡੀਆ 'ਚ, ਉਹ ਘਟਦੀ ਜਾ ਰਹੀ ਆ ਡੇ ਬਾਏ ਡੇ।
ਹਾਂਜੀ।
ਚੀਫ ਜਸਟਿਸ ਨੇ, ਉਹਨਾਂ ਨੇ ਬਾਰ-ਬਾਰ ਸੁਪਰੀਮ ਕੋਰਟ ਕਹਿ ਰਿਹਾ ਕਿ India is a country of particular concern as far as minority status is concerned, ਕਿ ਜਿਹੜਾ ਮਿਨੋਰਟੀਜ਼ ਨੇ ਜਿਹੜੀਆਂ, ਉਹਨਾਂ ਨੂੰ ਦਬਾਇਆ ਜਾ ਰਿਹਾ।
ਹਾਂ।
US ਦੀ ਰਿਲੀਜੀਅਸ ਫੋਰਮ ਨੇ ਕਹਿ ਲਿਆ, ਕਿੰਨੇ ਅਦਾਰਿਆਂ ਨੇ ਕਹਿ ਲਿਆ ਵੀ ਭਾਈ ਇੰਡੀਆ 'ਚ ਜਿਹੜੀ ਆ ਸਪੇਸ ਘਟ ਰਹੀ ਆ, ਇਸੇ ਕਰਕੇ ਲੋਕ ਜ਼ਮੀਨਾਂ ਵੇਚ ਕੇ ਜਾ ਰਹੇ ਨੇ।
ਹੂੰ
ਮੈਂ ਕਦੇ ਕਦੇ ਬੈਠਾ ਬੈਠਾ ਸੋਚਦਾ ਹੁੰਦਾ, ਮੈਂ ਕਿਹਾ ਦਿਲਾ ਆਪਾਂ ਤਾਂ ਬਹੁਤ ਕਰਮਾਂ ਵਾਲੇ ਆ, ਆਪਣੇ ਤੇ ਕੋਈ ਪਰਚਾ ਨਹੀਂ। ਬਾਈ ਮੈਂ ਤੁਹਾਨੂੰ ਬੰਦੇ ਦਿਖਾਵਾਂ, ਕੋਈ ਬੰਦਿਆਂ ਦਾ ਕਸੂਰ ਨਹੀਂ, ਫ੍ਰੀ 'ਚ ਪੁਰਨੇ ਪਏ ਨੇ। ਇੱਕ ਪਰਚਾ ਹੋ ਗਿਆ, ਅਗਲੇ 'ਚ 9, ਅਗਲੇ 'ਚ 9, ਅਗਲੇ 'ਚ 9, ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ, ਨਿਰਦੋਸ਼ ਲੋਕਾਂ ਦੀਆਂ।
ਹਾਂ
ਕੋਈ ਬੰਦਾ ਇੱਥੇ ਕਿਹਦਾ ਮਰਡਰ ਹੋ ਜਾਵੇ, ਤੁਹਾਡਾ ਮੈਂ ਜਾ ਕੇ ਨਾਂ ਲੈਦਾ, ਚਲੋ ਜੀ ਥਾਣੇ ਬਹਿ ਜਾਓ ਜਾ ਕੇ। ਹਰਾਸ਼ਮੈਂਟ ਤਾਂ ਹੈ ਨਾ ਸ਼ਰੀਫ ਬੰਦੇ ਨੂੰ, ਜਿਹਦੇ ਕੋਲ ਕੁਛ ਹੈਗਾ ਗਵਾਉਣ ਨੂੰ।
ਹਾਂ।
ਲੁੱਚੇ ਨੂੰ ਪਰਵਾਹ ਕੋਈ ਨਹੀਂ, ਉਹਦਾ ਕੰਮ ਹੀ ਆਹੀ ਹੈ।
ਇਹੀ ਹੈ ਨਾ ਜਿਹੜੀ ਤੁਸੀਂ ਗੱਲ ਕੀਤੀ, ਇਹੀ ਗੱਲਾਂ ਜਿਵੇਂ ਸੁਣਦੇ ਆ ਕਿਸੇ ਪੁਰਾਣੇ ਕੋਲ ਬੈਠਦੇ ਆ, ਕਹਿੰਦੇ ਵੀ ਜਿਹੜਾ ਪੁਰਾਣਾ ਖਾੜਕੂਵਾਦ ਦਾ ਦੌਰ ਸੀਗਾ ਵੀ ਉਦੋਂ ਵੀ ਆਹੀ ਕੁਝ ਖੁੰਦਕਾਂ ਹੀ ਕੱਢੀਆਂ ਲੋਕਾਂ ਨੇ ਬਹੁਤੀਆਂ, ਵੀ ਮਤਲਬ ਉਹ ਸਾਰੇ ਦੌਰ ਨੂੰ ਜਿਹੜਾ ਆ ਨਾ ਵੀ ਮਤਲਬ ਕਿਹੜੀ ਲੀਹ ਤੇ ਚੱਲਦਾ ਸੀਗਾ ਤੇ ਉਹਨੂੰ ਬਣਾ ਕੀ ਦਿੱਤਾ।
ਹਾਂਜੀ ਬਾਈ ਜੀ, ਮਤਲਬ ਮੈਂ ਬਸ ਮਤਲਬ ਸੋ ਯੰਗ ਤਾਂ ਨਹੀਂ ਮੈਂ ਕਹਿ ਸਕਦਾ, ਨਿਆਣੇ ਸੀ, ਮੈਂ ਨਾਂ ਤਾਂ ਕਾਹਨੂੰ ਲੈਣਾ। ਇੱਥੇ ਅਸੀਂ ਭਾਦਸੋਂ ਖੜੇ, ਮੈਂ ਤੁਹਾਨੂੰ ਪਿਸ਼ਾਬ ਹੀ ਦਊਂਗਾ, ਉਰੇ ਸਾਡੇ ਏਰੀਏ ਦਾ ਹੁੰਦਾ ਸੀ।
ਹਾਂ।
100 ਗਾਲ ਕੱਢੀ ਯਾਰ ਸਾਨੂੰ, ਅਸੀਂ ਸਿੱਖਾਂ ਦੇ ਘਰੇ ਨਹੀਂ ਜੰਮੇ ਯਾਰ, ਸਾਡਾ ਕੀ ਕਸੂਰ ਆ ਯਾਰ, ਅਸੀਂ ਕੀ ਕ੍ਰਾਈਮ ਕਰਤਾ? ਦੁਕਾਨਾਂ ਬੰਦ ਕਰੋ ਤੁਹਾਡੀ ਮਾਂ ਨੂੰ, ਤੁਹਾਡੀ ਭੈਣ ਨੂੰ, ਅਸੀਂ ਛੋਟੇ ਛੋਟੇ ਹੁੰਦੇ ਸੀ।
ਹੂੰ
ਇਹਦੇ ਨਾਲ ਤੁਸੀਂ ਕੀ ਮਤਲਬ ਕਿ ਉਹ ਕਰ ਲਓਗੇ? ਲੋਕਾਂ ਨੇ ਬਾਈ ਜੀ ਆਪਣੀਆਂ ਨਿੱਜੀ ਕਿਹੜਾ ਜਿੱਦਾਂ ਤੋਂ ਸੰਘਰਸ਼ ਫੇਲ ਵੈਸੇ ਕਿਉਂ ਹੋਇਆ? ਆਪਣੀਆਂ ਨਿੱਜੀ ਜਿੱਦਾਂ ਤੇ ਆ ਗਏ ਯਾਰ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਣ ਲੱਗ ਗਏ ਯਾਰ।
ਹਾਂ।
ਜਿਹੜੇ ਜੈਨੂਅਨ ਬੰਦੇ ਸੀ ਤਾਂ ਬਹੁਤ ਹੀ ਥੋੜੇ ਸੀ ਵਿਚਾਰੇ, ਹੈਗੇ ਸੀ ਬਹੁਤੇ ਵਾਲੇ ਚੋਰ ਠੱਗ।
ਹੂੰ
ਜਿਹੜੇ ਗਰੀਬ ਸੀ ਮੰਨ ਕੇ ਚਲੋ ਬਹੁਤ ਲੋਕ, ਉਹਨਾਂ ਦੇ ਹੱਥਾਂ 'ਚ ਕਲੈਸ਼ਨੀਕੋਫ ਆ ਗਈ, ਆ ਜਾ ਕਹਿੰਦਾ ਆ ਜਾ ਤੈਨੂੰ ਦੇਖੀਏ, ਤੇਰੇ ਹੀ ਨਹੀਂ ਸੀ ਵੱਟ ਨੂੰ ਮਿੱਟੀ ਲਾਉਂਦੇ ਹੁੰਦੇ। ਇਹ ਚੀਜ਼ਾਂ ਹੋਈਆਂ, ਇਹ ਵਜ੍ਹਾ ਹੋਈ ਆ ਜੀ।
ਹੂੰ
ਜੇ ਕਿਤੇ ਉਹਦੇ 'ਚ ਕੋਈ ਪਵਿੱਤਰਤਾ ਰਹਿੰਦੀ, ਆਪਣਾ ਮੋਟੋ ਉਹ ਹੁੰਦਾ, ਆਪਾਂ ਤਾਂ ਕ੍ਰਾਈਮ ਵੱਲ ਨੂੰ ਤੁਰ ਪਏ, ਤਾਸ਼ ਖੇਡਦੇ ਉੱਥੇ ਗੋਲੀ ਮਾਰ ਦੇਣੀ।
ਹਾਂ।
ਨਾ ਪੁਲਿਸ ਨੇ ਘੱਟ ਕੀਤੀ, ਨਾ ਦੂਜੇ ਗਰੁੱਪ ਨੇ ਘੱਟ ਕੀਤੀ, ਵਾਇਲੈਂਸ ਹੋਈ ਹੈ, ਘੱਟ ਕਿਸੇ ਨੇ ਵੀ ਨਹੀਂ ਕਰੀ।
ਹੂੰ
ਜਿਹਦੇ ਕੋਈ ਧੱਕੇ ਚੜ ਗਿਆ ਉਹਨੇ ਪੁੱਛਿਆ ਨਹੀਂ, ਉਹਨੇ ਰਗੜਤਾ, ਇਹ ਹੋਇਆ।
ਹੂੰ
ਬਾਕੀ ਸਰਕਾਰ ਦਾ ਹੁਣ ਤੁਸੀਂ ਲਾ ਲਓ, 1997 ਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਆਈ,
ਹਾਂਜੀ,
ਕਹਿੰਦੇ ਵੀ ਇੱਕ ਡਿਮਾਂਡ ਸੀ ਲੋਕਾਂ ਦੀ ਵੀ ਅਫਰੀਕਾ ਦੀ ਤਰਜ਼ ਤੇ ਟਰੁੱਥ ਕਮਿਸ਼ਨ ਬਣਾਓ।
ਓਕੇ।
ਉਹ ਕਹਿੰਦੇ ਹਾਂ ਜੀ ਬਣਾਵਾਂਗੇ। ਜਦੋਂ ਬਣ ਗਈ ਸਰਕਾਰ, ਵੱਡੇ ਵਡਾਲਾ ਸਾਹਿਬ ਸਾਰੀ ਦਿਹਾੜੀ ਬੈਠੇ ਰਹੇ। ਪਹਿਲਾਂ ਤਾਂ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮਿਲੇ ਨਹੀਂ ਉਹਨਾਂ ਨੂੰ। ਜਦੋਂ ਸ਼ਾਮ ਨੂੰ ਮਿਲੇ ਨਾ, ਕਹਿੰਦੇ ਵਡਾਲਾ ਸਾਹਿਬ ਪੰਜਾਬ ਦੇ ਇਸ਼ੂ, ਸਿੱਖਾਂ ਦੇ ਇਸ਼ੂ, ਮੇਰੇ ਕੋਲ ਆ ਕੇ ਕਦੇ ਗੱਲ ਨਾ ਕਰੀ, ਤੈਨੂੰ ਇੰਡੀਵਿਜੂਅਲੀ ਕੁਝ ਚਾਹੀਦਾ ਤਾਂ ਦੱਸ। ਆਹ ਤਾਂ ਸਾਡੇ ਲੀਡਰਾਂ ਦਾ ਹਾਲ ਆ। ਉਹ ਪੰਥਕ ਪਾਰਟੀ।
ਪੰਥਕ ਪਾਰਟੀ।
ਉਹ ਤੋਂ ਬਾਅਦ ਜਿੰਨੇ, ਹੁਣ ਮੈਂ ਕਿਹਦਾ ਕਿਹਦਾ ਯਾਰ ਨਾਂ ਲਵਾਂ, ਜਿੰਨੇ ਸਿੱਖਾਂ ਦੇ ਕਾਤਲ ਸੀ ਉਹਨਾਂ ਨੂੰ ਸਜ਼ਾ ਤਾਂ ਕੀ ਦਿਵਾਉਣੀ ਸੀ, ਉਹਨਾਂ ਨੂੰ ਇਹਨਾਂ ਨੇ ਯਾਰ ਗਲੈਂਟਰੀ ਅਵਾਰਡ ਦੇ ਕੇ ਨਵਾਜਿਆ ਯਾਰ।
ਹੂੰ
ਇਹ ਕਹਿੰਦੇ ਨੇ ਨਾ ਲੋਕ ਬਹੁਤ, ਹੁਣ ਕਈ ਪ੍ਰੋ ਅਕਾਲੀ ਹੈਗੇ ਨੇ ਬੰਦੇ, ਸੁਖਬੀਰ ਸਿੰਘ ਬਾਦਲ, ਠੀਕ ਆ ਯਾਰ, ਸਾਡੀ ਰੀਜਨਲ ਪਾਰਟੀ ਹੈ, ਵਿਸ਼ ਕਿ ਉਹ ਆਵੇ, ਪਰ ਆ ਗੱਲਾਂ ਦਾ ਜਵਾਬ ਤਾਂ ਦੇਣ। ਮੈਨੂੰ ਬਿਠਾਓ ਇੱਕ ਵਾਰੀ। ਇੰਨੀਆਂ ਗਲਤੀਆਂ ਕਰ ਲੀਆਂ, ਲੋਕਾਂ ਦੇ ਜ਼ਖਮ ਇੰਨੇ ਪੱਟ ਤੇ, ਔਰ ਜ਼ਖਮ ਤੇ ਮੱਲਮ ਲੱਗ ਹੀ ਨਹੀਂ ਸਕਦੀ।
ਹੂੰ
ਇੱਕ ਗਲਤੀ ਕੀਤੀ ਆ ਯਾਰ, ਉਹ ਤੋਂ ਬਾਅਦ ਫਿਰ ਗਾਹਾਂ ਨਵੀਂ ਪਾਰਟੀ ਨੇ ਸ਼ੁਰੂ ਕਰਤਾ ਉਹਨਾਂ ਨੂੰ। ਯਾਰ ਜੇ ਬਾਬਾ ਬੂਝਾ ਸਿੰਘ ਦਾ ਜਦੋਂ ਮੁਕਾਬਲਾ ਹੋਇਆ, ਉਹ ਆ ਕੀੜੀ ਬੋਦਲਾਂ, ਪਤਾ ਨਹੀਂ ਕੀੜੀ ਬੋਦਲਾਂ ਇੱਧਰ ਪਿੰਡਾਂ ਮੋਗੇ ਜ਼ਿਲ੍ਹੇ 'ਚ, ਬਾਦਲਾਂ ਦੇ ਰਾਜ 'ਚ ਹੋਇਆ ਸੀ।
ਹਾਂ, ਅੱਛਾ ਜੀ,
ਔਰ ਭਾਈ ਕੌਂਕੇ, ਕੌਂਕੇ ਸਾਹਿਬ ਜਥੇਦਾਰ, ਕੀ ਸੀਐਮ ਸਟੇਟ ਦਾ ਇਹ ਨਹੀਂ ਕਹਿ ਸਕਦਾ ਸਾਡਾ ਜਥੇਦਾਰ ਹੈ, ਸਾਡਾ ਬੰਦਾ ਨਾ ਯਾਰ ਗਾਲ ਦਿਓ।
ਹਾਂ,
ਕਹਿੰਦੇ ਆ ਕਿ ਸਾਡੇ ਜਥੇਦਾਰ ਸਾਹਿਬ ਨੂੰ ਕੱਪੜੇ ਦੇ ਦਿਓ, ਰੋਟੀ ਦੇ ਦਿਓ, ਐ ਨਹੀਂ ਕਹਿ ਸਕੇ ਕਿ ਸਾਡਾ ਬੰਦਾ ਨਾ ਯਾਰ ਮਾਰ ਦਿਓ।
ਹੂੰ
ਜੁਰਤੇ ਕੀ ਸੀ ਵੈਸੇ ਕਿਸੇ ਦੀ, ਉਹਨਾਂ ਨੂੰ ਫੜ ਲੈਂਦੇ। ਇਹਨਾਂ ਨੇ ਗਲਤੀਆਂ ਕੀਤੀਆਂ ਨੇ ਵੀਰੇ। ਇਹ ਸਿਆਣੇ ਬੰਦੇ ਜਿਹੜੇ ਕੋਈ ਕੁਝ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ। ਹੁਣ ਨਵੇਂ ਯੰਗਸਟਰ ਬੱਚੇ ਗੱਲਾਂ ਕਰੀ ਜਾਂਦੇ ਆ, ਇਹ ਜੀ ਐਂ ਕਰ ਦਿੰਦੇ ਆ। ਯਾਰ ਤੁਸੀਂ ਪੜ੍ਹੇ ਲਿਖੇ ਹੋ, ਚੰਗੇ ਸਕੂਲਾਂ ਦੇ, ਸਿਵਲਾਈਜ਼ ਸੁਸਾਇਟੀ 'ਚ ਰਹਿੰਦੇ ਆ, ਇਹ ਕਿੱਦਾਂ ਦਾ ਤੁਸੀਂ ਉਈਓ ਬਰਬਾਡੋ ਕਲਚਰ, ਫਲਾਣੇ ਨੂੰ ਜੀ ਫੋਨ ਕਰ ਦਿੰਦਾ ਕੰਮ ਕਰਾਉਣ ਦਾ।
ਹੂੰ
ਆਪਾਂ ਇਹੋ ਜਿਹਾ ਕੰਮ ਹੀ ਕਿਉਂ ਕਰਨਾ ਜਿਹੜਾ ਕਰਾਉਣਾ ਪਵੇ ਯਾਰ।
ਬਿਲਕੁਲ
ਨਹੀਂ।
ਇਸ ਵੇਲੇ ਦੀ ਸਿਚੁਏਸ਼ਨ ਕੀ ਸਮਝਦੇ ਹੋ ਫਿਰ ਵੀ ਜਿਹੜੀ ਇਸ ਸਮੇਂ ਪੰਜਾਬ ਦੀ ਪੋਲੀਟੀਕਲ ਨਾ ਸਿਨਾਰੀਓ ਬਣ ਰਿਹਾ ਸਾਰਾ?
ਹਾਂਜੀ,
ਆਮ ਆਦਮੀ ਪਾਰਟੀ ਆਪਣੀ ਐਮਐਲਏ ਦੀ ਮੌਤ ਤੋਂ ਬਾਅਦ ਇੱਕ ਸੀਟ ਜਿੱਤਦੀ ਆ, ਢੋਲ ਵੱਜਦੇ ਨੇ ਹਨਾ, ਐਂ ਲੱਗਦਾ ਜਿਵੇਂ ਪਤਾ ਨਹੀਂ ਕਿੱਡਾ ਕੁ ਵੱਡਾ ਮਾਰਕਾ ਵੱਜ ਗਿਆ ਹੁੰਦਾ। ਭਾਜਪਾ ਵਾਲੇ ਕਹਿੰਦੇ ਵੀ ਸਾਡਾ ਜੀ ਗ੍ਰਾਫ ਵੱਧ ਰਿਹਾ ਆ, ਕਾਂਗਰਸ ਦਾ ਆਪੋ ਆਪਣਾ ਕਲੇਸ਼ ਆ। ਮਤਲਬ ਪੰਜਾਬ ਦੇ ਲੋਕਾਂ ਕੋਲੇ ਆਪਸ਼ਨ ਕੀ ਆ ਜਿਵੇਂ 27 ਆਉਂਦੀ ਆ ਗਾਂਹ ਨੂੰ? ਮੈਂ ਇਹਦੇ ਤੇ ਇੱਕ ਚਾਹੁੰਦਾ ਤੁਹਾਡੀ ਟਿੱਪਣੀ।
ਲੀਡਰਸ਼ਿਪ ਦਾ ਜੀ ਵੈਕਿਊਮ ਆ ਪੰਜਾਬ 'ਚ ਬੜੇ ਲੰਬੇ ਟਾਈਮ ਤੋਂ।
ਹਾਂ,
ਦੇਖੋ, ਸਭ ਤੋਂ ਪਹਿਲੀ ਗੱਲ, ਪੰਜਾਬ ਨੂੰ ਰੀਜਨੇਬਲ ਪਾਰਟੀ ਲੋੜੀਂਦੀ ਹੈ। ਕੋਈ ਵੀ ਨੈਸ਼ਨਲ ਪਾਰਟੀ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ, ਕਿਸੇ ਵੀ ਐਂਗਲ ਤੋਂ ਨਹੀਂ ਕਰ ਸਕਦੀ। ਨਾ ਉਹ ਕਾਂਗਰਸ ਕਰ ਸਕਦੀ ਹੈ, ਨਾ ਉਹ ਕਦੀ ਬੀਜੇਪੀ ਕਰ ਸਕਦੀ ਹੈ।
ਹੂੰ
ਆਮ ਆਦਮੀ ਪਾਰਟੀ ਵੀ ਨੈਸ਼ਨਲ ਪਾਰਟੀ ਹੈ। ਜੇ ਤੁਸੀਂ ਦੁਨੀਆ ਦੇ, ਮੈਂ ਤਾਂ ਸਿੱਧਾ ਮੋਟਾ ਜਿਹਾ ਹਿਸਾਬ ਚੱਕ ਲੈਂਦਾ, ਨਾਰਥ ਆਇਰਲੈਂਡ ਦੀ ਜਿਹੜੀ ਸਿਨਫੇਨ ਪਾਰਟੀ ਸੀ, ਕੀ ਹੋਇਆ?
ਹਾਂ,
ਇੱਕ ਫਿਲਮ ਦੇਖੀ ਸੀ ਉਹਨਾਂ ਨੇ, ਉਹਨਾਂ ਦੇ ਅੰਦਰ ਕਰੰਟ ਆਇਆ ਕਿ ਯਾਰ ਅਸੀਂ ਮਤਲਬ ਕਿ ਸਾਡੀ ਕੌਮ ਵੱਖਰੀ ਹੈ, ਰੀਜਨਲ ਪਾਰਟੀ ਉੱਠੀ। ਇੱਕ ਉਹਦੀ ਐਗਜ਼ਾਮਪਲ ਤੁਹਾਨੂੰ ਐਡ ਆਨ ਕਰਾਂ।
ਹਾਂਜੀ,
35 ਸਾਲ ਲਗਾਤਾਰ ਉੱਥੇ ਜਾਂਦੇ ਰਹੇ ਲੋਕ ਸਭਾ 'ਚ, ਆਪਣੀ ਉਹ 'ਚ ਅਸੈਂਬਲੀ 'ਚ, ਇੱਕ ਵਾਰ ਵੀ ਸਹੁੰ ਨਹੀਂ ਚੱਕੀ ਰਾਣੀ ਦੇ ਸੰਵਿਧਾਨ ਦੀ, ਅਸੀਂ ਨਹੀਂ ਸਹੁੰ ਚੱਕਦੇ।
ਠੀਕ ਹੈ ਜੀ।
ਤੇ ਸਾਡੇ ਕੀ ਹਾਲ ਆ ਤੁਹਾਨੂੰ ਪਤਾ ਹੀ ਆ। ਕਦੇ ਤਾਂ ਕਿਰਪਾਨ ਦਾ ਮੁੱਦਾ ਉਡਾ ਲਿਆ, ਫਿਰ ਸਹੁੰ ਵੀ ਚੱਕਤੀ।
ਹਾਂ ਨਹੀਂ, ਜੇ ਨਾ ਚੱਕਦੇ ਕਹਿੰਦੇ ਸਾਡਾ ਫਿਰ ਮੈਂਬਰਸ਼ਿਪ ਰੱਦ ਹੋ ਜਾਣੀ ਸੀ।
ਮਤਲਬ ਫਿਰ ਤੁਸੀਂ ਉਹ ਸਟੈਂਡ ਤੇ ਕੰਟਰੈਕਟ, ਲੋਕਾਂ ਦੇ ਮਨਾਂ 'ਚ ਤੁਸੀਂ ਕਿਉਂ ਮਤਲਬ ਕਿ ਇਦਾਂ ਦੀਆਂ ਫੀਲਿੰਗਸ ਭਰਦੇ ਹੋ? ਤੁਸੀਂ ਬੋਲੋ ਹੀ ਨਾ।
ਹੂੰ
ਤੁਸੀਂ ਜਦੋਂ ਆਪਾਂ ਨੂੰ ਪਤਾ ਵੀ ਆਪਾਂ ਉੱਥੇ ਵੜਾਂਗੇ, ਆਪਾਂ ਨੂੰ ਚੱਕਣੀ ਪਊ, ਤੁਸੀਂ ਉਹ ਮੁੱਦਾ ਕਿਉਂ ਉਡਾਉਂਦੇ ਹੋ ਵੈਸੇ? ਹੁਣ ਮੈਂ ਇੰਡੀਆ 'ਚ ਰਹਿਣਾ, ਮੈਨੂੰ ਪਤਾ ਵੀ ਮੈਨੂੰ ਜਿਹੜਾ ਆਪਣਾ ਆਈਪੀ, ਹੁਣ ਤਾਂ ਨਵਾਂ ਕਾਨੂੰਨ ਆ ਗਿਆ ਯਾਰ, ਆਪਾਂ ਇੰਡੀਆ ਦਾ ਹੀ ਗੱਤਾ ਆਪਣੇ ਕੋਲ, ਇੰਡੀਆ ਦਾ ਕਾਨੂੰਨ ਮੰਨਣਾ ਪਊਗਾ ਨਾ, ਉਹ ਤਾਂ ਮੰਨਣਾ ਹੀ ਪੈਣਾ।
ਹੂੰ ਹਾਂਜੀ।
ਮੈਂ ਇਦਾਂ ਦੀਆਂ ਸਟੇਟਮੈਂਟਾਂ ਕਿਉਂ ਦਵਾਂ ਵੀ ਮੈਂ ਤਾਂ ਜੀ ਥਾਣੇ ਨੂੰ ਪੁੱਛਦਾ ਹੀ ਨਹੀਂ, ਮੈਂ ਤਾਂ ਫੱਟੇ ਚੱਕ ਦੂੰ। ਬੋਲਦੇ ਸੋਚ ਕੇ ਬੋਲੋ ਯਾਰ,
ਹੂੰ।
ਕਿਉਂ ਇਦਾਂ ਕਹਿੰਦੇ ਆ? ਜਾਂ ਫਿਰ ਉਦਾਂ ਸਟੈਂਡ ਰੱਖੋ ਇਰਸ਼ਾਂ ਵਰਗਾ, ਸਿਨਫੇ ਨਾਲ ਚੱਕੀਓ ਨਹੀਂ, ਉਦਾਂ ਹੀ ਬਿਠਾਉਣੇ ਪਏ
ਹੁਣ ਪੰਜਾਬ ਸਰਕਾਰ ਦਾ ਤਾਂ ਹੁਣ ਆਹ ਜਿਹੜਾ ਨਵਾਂ 1 ਜੁਲਾਈ ਦਾ ਵੀ ਫਿਗਰ ਆ ਰਹੀ ਹੈ, ਕਹਿੰਦੇ ਫਿਰ ਕਰਜ਼ਾ ਲੈ ਰਹੇ ਨੇ 8500 ਕਰੋੜ ਦਾ।
35 ਸਾਲ। ਕਰਜ਼ਾ ਤਾਂ ਦੇਖੋ ਆਇਆ ਜੀ, ਚਲੋ ਕਰਜ਼ਾ ਤਾਂ ਆਪਣੇ ਨਾਲੋਂ ਵੀ ਕਈ ਸਟੇਟਾਂ ਤੇ ਜ਼ਿਆਦਾ ਹੈਗਾ।
ਹਾਂ, ਨਹੀਂ ਬਿਲਕੁਲ ਹੈਗਾ।
ਹਾਂ, ਕਰਜ਼ਾ ਕਿਉਂ ਲਿਆ ਜਾ ਰਿਹਾ ਇਹ ਤਾਂ ਮੈਂ ਵੀ ਇਹਦੇ ਤੇ ਕੋਈ ਬਿਆਨ ਛੱਡਦਾ, ਇਹ ਤਾਂ ਡਿਬੇਟੇਬਲ ਇਸ਼ੂ ਆ, ਇਹਦੇ ਤੇ ਬਹਿ ਕੇ ਸਮੀਖਿਆ ਹੋਣੀ ਚਾਹੀਦੀ ਹੈ ਕੀ ਸਾਡੀ ਲਿਮਿਟਸ ਨੇ।
ਹੂੰ।
ਰੌਲਾ ਕਰਜ਼ੇ ਦਾ ਨਹੀਂ, ਪੈਸਾ ਯੂਟਿਲਾਈਜ਼ ਕਿੱਥੇ ਹੋ ਰਿਹਾ। ਮੈਂ ਕਹਿੰਦਾ ਜੇ ਪੰਜਾਬ ਦੀ ਭਲਾਈ ਲਈ ਕਿਤੇ ਆਪਣੇ ਕੋਈ ਇਨਫਰਾਸਟ੍ਰਕਚਰ ਲਈ, ਕੋਈ ਲੋੜਾਂ ਲਈ ਲਿਆ ਜਾ ਰਿਹਾ, US ਤੇ 37 ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ, 37 ਟ੍ਰਿਲੀਅਨ ਦੀ ਇਕਨੋਮੀ ਆ, 37 ਟ੍ਰਿਲੀਅਨ ਡਾਲਰ ਇਹ ਕਰਜ਼ਾ, ਇਕਨੋਮੀ ਕੀ ਹੈ? ਨਿੱਲੇ ਆ।
ਹਾਂ, ਪਰ ਉਹ ਹੈ ਵਰਲਡ ਪਾਵਰ ਕਹਿਣ ਨੂੰ।
ਹੈ ਤਾਂ ਵਰਲਡ ਪਾਵਰ, ਪਰ ਉਹ ਕਿਤੇ ਨਾ ਕਿਤੇ ਉਹਦਾ ਕੋਈ ਹੱਲ ਤਾਂ ਉਹਨਾਂ ਨੂੰ ਵੀ ਕੱਢਣਾ ਹੀ ਪਊਗਾ। ਕਰਜ਼ਾ ਸਾਰੇ ਕਿਤੇ ਹੀ ਆ, ਹੈਗੀਆਂ ਇਹ ਸਿਸਟਮ ਦੀਆਂ ਗਲਤੀਆਂ ਨੇ। ਇਹ ਚਲੋ ਮੈਂ ਕਰਜ਼ੇ ਨੂੰ ਕੋਈ ਏਡੀ ਬਹੁਤੀ ਬੜੀ ਗੱਲ ਨਹੀਂ ਮੰਨਦਾ, ਪਰ ਹੈਗਾ ਤਾਂ ਚਲੋ ਦਿੱਕਤ ਇੱਕ ਹੈ ਇਹਦੇ ਤੇ। ਮੈਨੂੰ ਕੋਈ ਐ ਫਾਈਨੈਂਸ਼ੀਅਲ ਸਿਸਟਮ ਬਾਰੇ ਪ੍ਰੋਪਰ ਪਤਾ ਨਹੀਂ ਯੂਟਿਲਾਈਜ਼ ਕਿੱਥੇ ਹੁੰਦਾ।
ਨਹੀਂ, ਮੈਂ ਵੈਸੇ ਸੁਭਾਵਿਕ ਆਪਾਂ ਜਿਵੇਂ ਆਮ ਗੱਲ ਕਰ ਲੈਂਦੇ ਹਾਂ ਨਾ, ਘਰਾਂ 'ਚ ਬੈਠੇ ਮੰਨ ਲਓ ਲਾਣੇਦਾਰ ਬੈਠਾ ਦੱਸ ਰਿਹਾ, ਸਾਰੇ ਬੰਦੇ ਘਰੋਂ ਸਲਾਹ ਲੈ ਰਹੇ ਆ, ਜਿਹੜੀ ਚੀਜ਼ ਸਾਲ ਦਰ ਸਾਲ ਤੁਹਾਡਾ ਕਰਜ਼ਾ ਵੱਧ ਰਿਹਾ ਉਹਨੂੰ ਤਾਂ ਫਿਰ ਬੰਦਾ ਘਟਾਉਣ ਬਾਰੇ ਕੋਈ ਨਾ ਕੋਈ ਹੈ ਨਾ ਢੰਗ ਤਰੀਕੇ ਲੱਭਦਾ ਆ ਨਾ।
ਬਾਈ ਜੀ ਅਸਲ 'ਚ ਨਾ ਜਿਹੜੀ ਨੈਤਿਕਤਾ ਉਹ ਜਿਵੇਂ ਆਪਾਂ ਮੋਰੈਲਿਟੀ ਦੀ ਗੱਲ ਕਰਦੇ ਸੀ, ਯਾਰ ਇੱਥੇ ਆਪੋ ਤਾਂ ਆਪੇ ਇੰਨੀ ਪੈ ਗਈ।
ਹਾਂ ਹਾਂ।
ਹੁਣ ਆਪਾਂ ਨੂੰ ਪਤਾ ਸੀ ਆ ਸੀਐਮ ਸਾਹਿਬ ਨੇ ਇੱਕ ਨਵਾਂ ਬਾਂਸ ਗੱਡਤਾ, 10 ਤਰੀਕ ਨੂੰ ਸਪਲਾਈ ਛੱਡਾਂਗੇ, ਕੀ ਕੋਈ ਹਨੇਰੀ ਆ ਗਈ ਸੀ? ਇੱਕ ਚਲੋ ਅਕਾਲੀਆਂ ਨੇ ਚੰਗਾ ਕੰਮ ਕੀਤਾ ਸੀ, ਇਹਨਾਂ ਨੇ ਮੇਰਾ ਖਿਆਲ ਆ 2008-9 ਚ ਪਤਾ ਨਹੀਂ ਇੱਥੇ ਜੇ ਐਕਟ ਲਿਆਂਦਾ ਸੀ ਵੀ 10 ਜੂਨ ਤੋਂ ਪਹਿਲਾਂ ਕੋਈ ਪਨੀਰੀ ਨਹੀਂ ਬੀਜੂਗਾ, 10 ਮਈ ਤੋਂ ਪਨੀਰੀ ਨਹੀਂ ਬੀਜੂਗਾ, 10 ਜੂਨ ਤੋਂ ਜੀਰੀ ਨਹੀਂ ਲਾਊਗਾ।
ਹੂੰ।
ਫਿਰ ਇਹਨਾਂ ਨੇ 20 ਕਰਤੀ। ਇਹਦੇ ਨਾਲ ਪਤਾ ਕੀ ਹੋਇਆ ਸੀ?
ਹਾਂਜੀ।
ਪਾਣੀ ਉੱਪਰ ਆਉਣ, ਮਤਲਬ ਪਾਣੀ ਦੀ ਡਿਕਲਾਈਨ ਰੇਟ ਘਟ ਗਈ ਸੀ। ਇਹ ਇੰਨੇ ਮਤਲਬ ਆਪਣੇ ਪੈਟੀ ਇਸ਼ੂਜ਼ ਕਰਕੇ ਖੇਡਦੇ ਆ। ਆ 2 3 4 5 ਫੁੱਟ ਪਾਣੀ ਥੱਲੇ ਮਾਰਿਆ ਸਿਰਫ ਇੱਕ ਆਪਣੀਆਂ ਯਾਰ ਵੋਟਾਂ ਪਿੱਛੇ, ਆਪਣੀ ਬੱਲੇ ਬੱਲੇ ਪਿੱਛੇ।
ਹੂੰ।
ਜਿੱਥੇ ਐਦਾਂ ਦਾ ਸਿਸਟਮ ਹੋਵੇ ਬ੍ਰਦਰ, ਇੱਥੇ ਯਾਰ ਕਿਹਨੂੰ ਪਰਵਾਹ ਹੈ ਕਿਸੇ ਚੀਜ਼ ਦੀ? ਜ਼ਮੀਨ ਜਾਵੇ ਜੋ ਮਰਜ਼ੀ ਜਾਵੇ, ਕਰਪਟ ਪੈਸਾ ਘਰੇ ਆਉਂਦਾ ਚਾਹੀਦਾ।
ਹੂੰ।
ਆਹੀ ਜ਼ਿਮੀਂਦਾਰ ਦਾ ਹਾਲ ਹੋ ਗਿਆ, ਉਹ ਅੱਗੇ ਵਾਲਾ ਜ਼ਿਮੀਂਦਾਰ ਨਹੀਂ ਵੀਰੇ ਰਿਹਾ, ਹੁਣ ਤਾਂ ਅਗਲਾ ਰਗੜ ਕੇ ਮਾਰਦਾ। ਜਿਹਦੇ ਕੋਈ ਜਿੰਨੀ ਕੁ ਜਿਹਦੇ ਕੋਲ ਪਾਵਰ ਆ, ਜਿਹਦੇ ਜਿੰਨਾ ਕੋਈ ਹੱਥ ਆਉਂਦਾ, ਚਾਹੇ ਉਹ ਮੈਂ ਆ, ਚਾਹੇ ਤੁਸੀਂ ਆ, XYZ ਕੋਈ ਵੀ ਆ।
ਹਾਂ।
ਮੈਂ ਨਹੀਂ ਕੋਈ ਪੰਜਾਬ 'ਚ ਬੰਦਾ ਦੇਖਿਆ ਜਿਹੜਾ ਘੱਟ ਕਰਦਾ।
ਕਿਸੇ SHO ਹੈ ਕੋਈ, ਉਹਦਾ ਉਨਾ ਕੁ ਹੱਥ ਪੈਂਦਾ ਉਨੀ ਕੁ ਮਾਰ ਮਾਰੂ, SSP ਆ ਉਨੀ ਮਾਰ ਲੂ, DC ਆ ਉਨੀ ਮਾਰ ਲੂ, ਪ੍ਰਧਾਨ ਮੰਤਰੀ ਆ ਉਨੀ ਮਾਰ ਲੂ, MLA ਆ ਉਨੀ ਮਾਰ ਲੂ। ਜਿਹਦੇ ਜਿੰਨਾ ਦਾਅ ਲੱਗਦਾ ਅਗਲਾ ਉਨਾ ਬਾਈ ਜੀ ਦਾਅ ਲਾਉਂਦਾ।
ਹੂੰ।
ਇੱਥੇ ਨੈਤਿਕਤਾ ਦਾ ਕੋਈ ਆਧਾਰ ਨਹੀਂ ਰਿਹਾ।
ਅੱਛਾ, ਤੁਸੀਂ ਸੋਸ਼ਲ ਮੀਡੀਆ ਤੇ ਅਪਡੇਟ ਹੁੰਦੇ ਰਹਿੰਦੇ ਹੋ, ਹਨਾ?
ਹਾਂਜੀ
ਬਹੁਤ ਚੀਜ਼ਾਂ ਜਿਹੜੀਆਂ ਆਲੇ ਦੁਆਲੇ ਹੁੰਦੀਆਂ, ਮੈਂ ਕਹਿੰਦਾ ਤੁਸੀਂ ਵੀ ਜੋ ਤੁਹਾਡੇ ਮਨ 'ਚ ਆਉਂਦਾ ਕਹਿ ਦਿੰਦੇ ਹੋ।
ਹਾਂਜੀ
ਤੇ ਇਹ ਇੱਕ ਜਿਹੜਾ ਸੋਸ਼ਲ ਮੀਡੀਆ ਦਾ ਇਹ ਵੀ ਆ ਨਾ ਵੀ ਹਰ ਤਰ੍ਹਾਂ ਦਾ ਬੰਦਾ ਥੋੜ੍ਹਾ ਜਿਹੜਾ ਆ ਨਾ ਉਹ ਆਪਣੀ ਗੱਲ ਰੱਖਦਾ, ਫਿਰ ਕਮੈਂਟ ਕਰਦਾ ਉੱਥੇ।
ਹਾਂਜੀ।
ਮਤਲਬ ਉਹ ਚੀਜ਼ ਨੂੰ ਕਿੱਦਾਂ ਤੁਸੀਂ ਉਹਨੂੰ ਯੂਜ਼ ਟੂ ਹੋਏ ਹੋ ਜਾਂ ਕਿਵੇਂ ਮਹਿਸੂਸ ਕਰਦੇ ਜਦੋਂ ਕੋਈ ਬੰਦਾ ਸਾਹਮਣੇ ਵਾਲਾ, ਮਤਲਬ ਕਿਉਂਕਿ ਭਾਸ਼ਾ ਦੀ ਮਰਿਆਦਾ ਤਾਂ ਸੋਸ਼ਲ ਮੀਡੀਆ ਤੇ ਹੈ ਨਹੀਂ, ਜਿਹਨੂੰ ਕੋਈ ਹੈ ਨਾ ਬੰਦਾ, ਬਹੁਤ ਸਾਰੇ ਇੱਦਾਂ ਇਨਫਲੂਐਂਸਰ ਨੂੰ ਆਪਾਂ ਦੇਖਦੇ ਹਾਂ ਵੀ ਗੱਲ ਚੰਗੀ ਨਹੀਂ ਲੱਗੀ ਤਾਂ ਲੋਕਾਂ ਨੇ ਥੱਲੇ ਲਾਈਨ ਲਾ ਦੇਣੀ ਆ ਜੀ, ਗਾਲ ਮੰਦਾ ਕੱਢ ਦੇਣਾ।
ਹਾਂ,
ਮਤਲਬ ਇਹ ਇੰਪੈਕਟ ਕਿਵੇਂ ਦੇਖਦੇ ਹੋ ਸੋਸ਼ਲ ਮੀਡੀਆ ਦਾ ਜਾਂ ਸੋਸ਼ਲ?
ਗਿਰਾਵਟ ਆ ਬਾਈ ਜੀ ਸੁਸਾਇਟੀ 'ਚ, ਅਨਪੜ੍ਹਤਾ, ਗਿਰਾਵਟ, ਐਜੂਕੇਸ਼ਨ ਤੋਂ ਦੂਰ, ਨੈਤਿਕਤਾ ਤੋਂ ਦੂਰ।
ਹਾਂ। ਹੂੰ।
ਮਤਲਬ ਤੁਸੀਂ ਕਦੇ ਸੋਚ ਕੇ ਦੇਖਿਓ, ਸਿਰਫ ਪੰਜਾਬ ਤੇ ਹਰਿਆਣੇ 'ਚ ਇਹੋ ਜਿਹੇ ਬਰਬਾਡੋ ਵਾਲੇ ਗਾਣੇ ਕਾਹਤੇ ਆਉਂਦੇ ਨੇ, ਬਾਕੀ ਇੰਡੀਆ 'ਚ ਕਾਹਤੇ ਨਹੀਂ ਆਉਂਦੇ? ਸਾਡੇ 'ਚ ਬਾਈ ਫੁਕਰਪਣਾ ਹੀ ਇੰਨਾ ਹੋ ਗਿਆ, ਸਾਡੇ ਲੋਕਾਂ 'ਚ ਇੰਨੀ ਐਰੋਗੈਂਸ ਹੋ ਗਈ, ਇੰਨੀ ਈਗੋ ਹੋ ਗਈ, ਹਰੇਕ ਬੰਦਾ ਕਹਿੰਦਾ ਵੀ ਮੈਂ ਸਹੀ ਹਾਂ।
ਹਾਂ
ਇੱਥੇ ਉਹ ਜਿਵੇਂ ਮਾਰਕੰਡੇ ਕਾਟਜੂ ਨੇ ਸੀ ਕਿਹਾ ਕਿ India is republic of intolerance, intolerance ਆ ਗਈ, ਬਰਦਾਸ਼ਤ ਸ਼ਕਤੀ ਉਹਨੂੰ।
ਹਾਂ।
ਪਹਿਲਾਂ ਕੀ ਹੁੰਦਾ ਸੀ, ਮਾੜੀ ਜਿਹੀ ਕੋਈ ਗੱਲ ਹੋਣੀ, ਕੋਈ ਨਹੀਂ ਬਈ ਤੈਨੂੰ ਚਾਰ ਬੰਦਿਆਂ 'ਚ ਆ ਕੇ ਮੈਂ ਸਵੇਰੇ ਪਾਪਾ ਜੀ ਉਹਨਾਂ ਨੂੰ ਲਿਆਊਂ, ਚਾਚਾ ਜੀ ਜਾਂ ਸਰਪੰਚ ਨੂੰ ਲਿਆਊਂ। ਹੁਣ ਹਰੇਕ ਕੋਲ ਹਥਿਆਰ ਆ, ਜਾਂ ਤਾਂ ਹਥਿਆਰ ਕੱਢ ਲੈਂਦਾ। ਮਤਲਬ ਲੋਕਾਂ ਦਾ ਵੀ ਪੱਧਰ ਗਿਰ ਗਿਆ ਇੰਨਾ।
ਹੂੰ।
ਕਦੇ ਤੁਸੀਂ ਕੋਈ ਮੁੰਡੇ ਕਿੰਨੇ ਦੇਖਦੇ ਆ, ਮਤਲਬ ਪੰਜਾਬ ਵਰਗਾ ਤਾਂ ਯਾਰ ਮੈਂ ਹਾਲ ਹੀ ਨਹੀਂ ਕਿਤੇ ਦੇਖਿਆ। ਤੁਸੀਂ ਆ ਕਿਰਪਾ, ਤੁਸੀਂ ਹੁਣ ਪੈਂਟ ਸ਼ਰਟ ਪਾਈ ਵੀ ਆ, ਤੁਸੀਂ ਆਪਣੀ ਦਿੱਖ ਬਦਲ ਲਓ, ਕਦੋਂ ਚੱਕ ਦੂੰ ਫੱਟੇ ਤੁਹਾਨੂੰ, ਆਹ ਕਰ ਦੂੰ ਵਾਹ ਕਰ ਦੂੰ, ਸਾਰਾ ਪੰਜਾਬ ਤੁਹਾਡੇ ਨਾਲ ਤੁਰ ਪਊਗਾ।
ਹਾਂਜੀ।
ਅਕਲ ਦੀ ਗੱਲ ਕਰਿਓ, ਤੁਹਾਡੇ ਨੂੰ ਗਾਲਾਂ ਤੋਂ ਮਿਲਣਾ ਹੀ ਕੁਛ ਨਹੀਂ।
ਹੂੰ।
ਇਹ ਸੁਸਾਇਟੀ ਅਸੀਂ ਪਛੜ ਹੀ ਇੰਨਾ ਗਏ ਬਾਈ ਜੀ,
ਮਤਲਬ ਬਾਹਰੋਂ ਹੀ ਜੱਜ ਕਰਨਾ ਬੰਦੇ ਨੂੰ ਜੇ।
ਮਤਲਬ ਬਸ ਅਪੀਅਰੈਂਸ ਤੋਂ ਕਿ ਉਹ ਕਿੱਦਾਂ ਦਾ ਦਿਖਦਾ।
ਹਾਂ।
ਹੁਣ ਮੈਂ ਕਹਿ ਹੀ ਦਿੰਦਾ, ਉਹ ਮੁੰਡਾ ਜਿਹੜਾ ਉਹ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਆ, ਜਿਹੜਾ ਉਹ ਸੁਰੇਸ਼ ਸਿੰਘ ਗੁਰੂ ਵਾਲੇ ਬਨੀਏ ਵੀ ਠੀਕ ਆ ਯਾਰ, ਸਾਡਾ ਧਰਮ ਉਹਨੂੰ ਚੰਗਾ ਲੱਗਿਆ ਯਾਰ, ਸਾਡਾ ਧਰਮ ਉਹਦੇ ਮਤਹਿਤ ਥੋੜ੍ਹਾ,
ਸੁਰੇਸ਼ ਸਿੰਘ। ਹੂੰ ਹੂੰ ਹੂੰ। ਹਾਂ ਹਾਂ ਹਾਂ।
ਉਹਨੇ ਕੋਈ ਆ ਕੇ ਸਾਡੇ ਤੇ ਅਹਿਸਾਨ ਥੋੜਾ ਕਰਿਆ ਯਾਰ। ਤਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਸੈਕਰੀਫਾਈਸ ਨੇ, ਕੁਰਬਾਨੀਆਂ ਨੇ ਐਡੀਆਂ ਐਡੀਆਂ।
ਹੂੰ
ਮੱਥਾ ਕੋਈ ਟੇਕਦਾ ਨਹੀਂ, ਗੁਰੂ ਸਾਹਿਬਾਨਾਂ ਨੇ ਟਿਕਾਇਆ, ਵਿਚਾਰ ਨਾਲ ਟਿਕਾਇਆ। ਆਪਣੇ ਵਰਗਾ ਗੋਰੇ ਕਿਉਂ ਕਾਇਲ ਨੇ ਆਪਣੇ ਧਰਮ ਦੇ? ਸਿੱਖੀਜ਼ਮ ਚ ਜਾਨ ਹੈ, ਠੀਕ ਆ, ਉਹਨੂੰ ਉਹ ਪ੍ਰਭਾਵਿਤ ਹੋਇਆ ਆਇਆ, ਮੋਸਟ welcome. ਇਹ ਕਿਉਂ ਆ ਵੀ ਜੀ ਉਹ ਵੀ ਬਹੁਤ ਬੜਾ ਜੀ ਇਹ ਤਾਂ ਹੈ ਵੀ ਉਹ ਬਸ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਗਿਆ, ਹੋਰ ਬੰਦੇ ਨਹੀਂ, ਚਾਹੇ ਮੈਂ ਆ ਚਾਹੇ ਕੋਈ ਵੀ ਬੰਦਾ ਯਾਰ, ਇਹ ਕਿਉਂ ਆ?
ਹੂੰ।
ਤੁਸੀਂ ਇਹ ਕਿਉਂ ਆ ਵੀ ਉਹ ਬੰਦਾ ਉਦਾਂ ਦੀ ਉਹਦੀ ਦੇਖਾ ਉਦਾਂ ਉਦਾਂ। ਨਾਲੇ ਬਾਬਾ ਆਪਣੀ ਬਾਣੀ ਕੀ ਕਹਿੰਦੀ ਆ ਵੈਸੇ? ਹਰ ਕੈ ਸੰਤ ਨਾ ਆਖੀਏ ਠੱਗ ਬਨਾਰਸ ਕੇ।
ਬਨਾਰਸ ਕੇ ਠੱਗ।
ਇਹ ਵੀ ਤਾਂ ਪੜ੍ਹੋ ਨਾ।
ਹੂੰ
ਮਤਲਬ ਜਿਹਨੇ ਕੋਈ ਬਸ ਉੱਪਰੋਂ ਭੇਸ ਪਾ ਲਿਆ, ਬਾਅਦ ਚੋਂ ਕਿੰਨੀਆਂ ਵੀਡੀਓਜ਼ ਆਉਂਦੀਆਂ ਨੇ, ਕਿੰਨਾ ਕੁਛ ਆਉਂਦਾ।
ਹੂੰ
ਆਪਾਂ ਤਾਂ ਯਾਰ ਸੋਚ ਦੇ ਮਦਈ ਆ, ਆਪਾਂ ਤਾਂ ਗੁਰੂ ਸਾਹਿਬਾਨਾਂ ਨੇ ਜਿਹੜੀ ਸਾਨੂੰ ਰਹਿਤ ਕਿਹਾ, ਰਹਿਤ ਦੇ ਮਦਈ ਆ ਯਾਰ ਆਪਾਂ। ਆਪਾਂ ਆ ਚੀਜ਼ਾਂ ਤੋਂ ਕਦ ਤੋਂ ਪ੍ਰਭਾਵਿਤ ਹੋਣ ਲੱਗੇ? ਵੈਸੇ ਜਾਂਦੇ ਨੇ ਲੋਕ ਇੰਡੀਵਿਜੂਅਲਿਟੀ ਤੇ, ਕੋਈ ਕੀ ਖਾਂਦਾ ਕੀ ਪੀਂਦਾ। ਮੈਂ ਪੀਂਦਾ ਖਾਂਦਾ, ਮੈਂ ਭੋਰਾ ਨਹੀਂ ਮੁੱਕਰਦਾ, ਮੈਨੂੰ ਕੀ ਪ੍ਰੋਬਲਮ?
ਹਾਂਜੀ।
ਲੀਗਲ ਲੀਕਰ ਆ, ਠੀਕ ਆ, ਠੇਕਾ, ਐਕਸਾਈਜ਼ ਆ, ਮੈਂ ਪੀਂਦਾ, ਕਿਆ ਪ੍ਰੋਬਲਮ? ਮੈਂ ਮੀਟ ਨਾਨ ਵੈਜ ਖਾਂਦਾ, ਕਿਆ ਪ੍ਰੋਬਲਮ? ਇੰਡੀਵਿਜੂਅਲਿਟੀ ਤੇ ਤਾਂ ਲੋਕਾਂ ਦੀਆਂ ਤੇ ਜਾਣਾ, ਉਹਦੀ ਨੈਤਿਕਤਾ ਨਹੀਂ ਦੇਖਣੀ। ਬਾਬੂ ਜੀ ਫਲਾਣਾ ਬੰਦਾ ਮੀਟ ਅੰਡਾ ਨਹੀਂ ਖਾਂਦਾ ਜੀ, ਚਾਹੇ ਉਹ ਬੰਦੇ ਵੱਢੀ ਜਾਵੇ।
ਅਸਲ 'ਚ ਹਾਂ, ਬਿਲਕੁਲ, ਮੈਂ ਉਹੀ ਗੱਲ ਕਹਿਣ ਲੱਗਿਆ ਜੀ, ਜਿਵੇਂ ਤੁਸੀਂ ਦੱਸਿਆ ਨਾ ਵੀ ਮੈਂ ਭਾਈ ਮੈਂ ਖਾਂਦਾ ਪੀਂਦਾ, ਕਈ ਬੰਦਿਆਂ ਨੇ ਤਾਂ ਕਹਿਣਾ ਵੀ ਇਹ ਤੋਂ ਗਾਂਹ ਬਸ ਠੀਕ ਆ, ਇਹਦੀ ਗੱਲ ਹੀ ਨਹੀਂ ਸੁਣਨੀ, ਇਹ ਤਾਂ ਖਾਂਦਾ ਪੀਂਦਾ।
ਹਾਂ ਬਸ ਵੀ ਖਾਂਦਾ ਪੀਂਦਾ।
<laughs> ਹਾਂ,
ਬਾਈ ਜੀ ਤੁਸੀਂ ਇੱਕ ਗੱਲ ਦੇਖੋ, ਕੁੱਕੀ ਭਾਜੀ ਨੇ, ਜਾਣਦੇ ਹੋ ਰਣਜੀਤ ਸਿੰਘ ਕੁੱਕੀ ਗੱਲ?
ਬਿਲਕੁਲ ਬਿਲਕੁਲ।
ਉਹਨਾਂ ਵਰਗਾ ਬੰਦਾ ਮੇਰੀ ਨਿਗਾਹ 'ਚ ਅੱਜ ਪੰਜਾਬ 'ਚ ਉਹਨਾਂ ਵਰਗਾ ਬੰਦਾ ਨਹੀਂ। ਉਹਨਾਂ ਦਾ ਕਸੂਰ ਕੀ ਆ ਵਿਚਾਰਿਆਂ ਦਾ? ਦਾੜੀ ਕੱਟਦੇ ਆ ਕਦੇ ਯਾਰ, ਉਹਨਾਂ ਦੀ ਕੁਰਬਾਨੀ ਤਾਂ ਦੇਖ ਲਓ ਯਾਰ।
ਹੂੰ
ਕੋਈ ਬੰਦਾ ਹੋਊਗਾ ਕੇਸ ਹਰੀ ਹੋਈ ਗਵਰਨਮੈਂਟ ਆਫ ਇੰਡੀਆ, ਉੱਥੇ ਉਹਨਾਂ ਨੂੰ ਤਾਂ ਅਜ਼ਾਈਲਮ ਲੈ ਲੈਂਦੇ, ਨਹੀਂ ਕਹਿੰਦੇ ਇੰਡੀਆ ਆਉਣਾ। ਮਨਾਈ ਆਪਣੇ ਮਾਕਨਾਂ ਦੀ ਕੁੜੀ ਅੱਜ ਵਰਤਦੇ ਆ। ਇਹ ਹੁੰਦੀ ਆ ਸੋਚ, ਪੜ੍ਹਾਈ, ਐਜੂਕੇਸ਼ਨ, ਅਕਲ।
ਪਰ ਉਹਨਾਂ ਤੇ ਮੈਂ ਦੇਖਦਾ ਵੀ ਬੜੇ ਲੋਕ ਕਮੈਂਟ ਕਰਦੇ ਨੇ ਜੀ ਇਹ।
ਯਾਰ ਦੁੱਖ, ਮੈਨੂੰ ਬੜਾ ਬਹੁਤ ਮਨ ਦੁਖਦਾ ਯਾਰ। ਮੈਂ ਕਦੇ ਜਦ ਮੈਂ ਕਿਤੇ ਉਦਾਸ ਹੁੰਦਾ, ਮੈਨੂੰ ਇਹੀ ਦੁੱਖ ਲੱਗਦਾ ਸਾਲਾ ਵੀ ਯਾਰ ਇਹੋ ਜਿਹੇ ਬੰਦਿਆਂ ਤੇ ਤੁਸੀਂ ਸਵਾਲ ਉਠਾਉਂਦੇ ਹੋ ਯਾਰ, ਤੁਹਾਡੇ ਪੱਲੇ ਕੀ ਆ ਯਾਰ?
ਹਾਂ
ਇੱਕ ਕੀ ਦਿੱਖ ਦੇ ਇਹਨੇ ਦਾੜੀ ਮੁੰਨੀ ਯਾਰ, ਇਹ ਤਾਂ ਆਜ਼ਾਦੀ ਹੈ।
ਹੂੰ
ਗੁਰੂ ਸਾਹਿਬਾਨਾਂ ਨੇ ਕਿਹਾ ਸਾਨੂੰ ਰਹਿਤ ਪਿਆਰੀ ਹੈ, ਮੈਂ ਤਾਂ ਇਹੀ ਸਮਝਦਾ। ਕਿੰਨੇ ਬੰਦੇ ਨੇ, ਕਿੰਨੇ ਹੀ ਬੰਦੇ ਨੇ ਜਿਨ੍ਹਾਂ ਦੇ 1984 ਵਾਲਾ ਜਿਹੜਾ ਦੁਖਾਂਤ ਆਪਣਾ ਹੋਇਆ, ਉਹਦੇ ਚ ਐਡੇ ਐਡੇ ਸੈਕਰੀਫਾਈਸ ਨੇ, ਦਾੜੀ ਕੱਟੀ ਵਾਲਿਆਂ ਦੇ ਨੇ। ਤੇ ਵੈਸੇ ਬਾਬੇ ਪੂਲੇ ਹੋਣੀ ਕੌਣ ਸੀ ਫਿਰ, ਉਹਨਾਂ ਬਾਰੇ ਕੀ ਵਿਚਾਰ?
ਹੂੰ
ਜੇ ਦਿੱਖ ਤੋਂ ਹੀ ਤੁਸੀਂ ਪ੍ਰਭਾਵਿਤ ਹੋਣਾ ਤਾਂ ਕੀ ਸੀ ਉਹ? ਉਹਨਾਂ ਬਾਰੇ ਵੀ ਮਾੜਾ ਜਿਹਾ ਦੇਖ ਲਓ ਨਾ।
ਬਿਲਕੁਲ
ਜੇ ਕੱਲੀ ਅਪੀਅਰੈਂਸ ਮਾਇਨੇ ਰੱਖਦੀ ਆ ਤਾਂ ਮਤਲਬ ਇਹੋ ਜਿਹੇ ਹੀਰਿਆਂ ਨੂੰ ਨਹੀਂ ਸਾਡੇ ਲੋਕ ਪਛਾਣ ਸਕੇ ਯਾਰ। ਐਡੇ ਐਡੇ ਸੈਕਰੀਫਾਈਸ, ਉਹਨਾਂ ਕੈਪੇਬਿਲਿਟੀ ਆ ਲੋਕ, ਮਤਲਬ ਸੈਲਫ ਓਰੀਐਂਟਡ ਹੋ ਗਈ ਬ੍ਰਦਰ ਸੁਸਾਇਟੀ, ਕਿਸੇ ਨੂੰ ਕਿਸੇ ਦੀ ਪਰਵਾਹ ਹੀ ਨਹੀਂ ਰਹੀ, ਇਹਦੀ ਹੈ ਪੈਸਾ ਆ ਗਿਆ, ਗੱਲ ਖਤਮ।
ਬਿਲਕੁਲ। ਇੱਕ ਹੋਰ ਵੀ ਆ ਮੈਨੂੰ ਲੱਗਦਾ ਨਾ ਵੀ ਜਦੋਂ ਸਾਨੂੰ ਐਂ ਲੱਗਦਾ ਯਾਰ ਵੀ ਜਿਵੇਂ ਅਸੀਂ ਸੋਚਦੇ ਹਾਂ ਤਾਂ ਮਤਲਬ ਸਾਹਮਣੇ ਵਾਲਾ ਹੂਬਹੂ ਉਵੇਂ ਹੀ ਸੋਚਦਾ ਹੋਵੇ।
ਹਾਂ
ਕਿੰਨੇ ਹੀ ਅੱਜ ਜਿਹੜੀ ਤੁਸੀਂ ਆ ਗੱਲ ਕੀਤੀ, ਕਿੰਨੇ ਹੀ ਸੰਘਰਸ਼ ਦੇ ਨਾਲ ਜੁੜੇ ਹੋਏ ਲੋਕ ਹਨਾ, ਉਹ ਉਹਨਾਂ ਦੀ ਜ਼ਿੰਦਗੀਆਂ ਜੇਲ੍ਹਾਂ 'ਚ ਲੰਘ ਗਈਆਂ, ਪਰ ਜੇ ਉਹਨਾਂ ਨੇ ਕਦੇ ਬਾਦਲਾਂ ਦੇ ਹੱਕ 'ਚ ਕੋਈ ਬਿਆਨ ਦੇਤਾ, ਭਾਜਪਾ ਦੇ ਕਿਸੇ ਫੈਸਲੇ ਨੂੰ ਥੋੜ੍ਹਾ ਜਿਹਾ ਸਹੀ ਦੱਸਤਾ, ਤਾਂ ਉਹ ਕੌਮ ਦੇ ਗੱਦਾਰ ਘੋਸ਼ਿਤ ਕਰਤੇ ਆਪੋ ਬਣੇ ਆਗੂਆਂ ਨੇ। ਮਤਲਬ ਇਹ ਵਾਕਈ ਆਪਣੇ ਆਪ 'ਚ ਬਹੁਤ ਵੱਡਾ ਦੁਖਾਂਤ ਆ।
ਵੀਰੇ ਨਾ ਇੱਥੇ ਨਾ ਜਿਹੜੀ politics ਆ ਉਹ ਇਸ਼ੂ ਬੇਸਡ ਨਹੀਂ ਹੈਗੀ, politics ਹੋਣੀ ਚਾਹੀਦੀ ਹੈ ਇਸ਼ੂ ਬੇਸਡ।
ਹੂੰ
ਇਸ਼ੂ ਕੀ ਹੁੰਦਾ? ਨਰਿੰਦਰ ਮੋਦੀ ਸਾਹਿਬ ਨੇ, ਮੈਨੂੰ ਉਹਨਾਂ ਦੀ ਫੋਰਨ ਪਾਲਿਸੀ ਇੰਨੀ ਕੁ ਵਧੀਆ, ਮੈਂ ਬਹੁਤ ਪਸੰਦ ਕਰਦਾ ਯਾਰ, ਕਿਆ ਪ੍ਰੋਬਲਮ ਆ ਸੱਚ ਕਹਿਣ ਚ ਤੁਹਾਨੂੰ? ਮੇਰੇ ਤਾਂ ਦੋ ਗ੍ਰੀਵੈਂਸਸ ਨੇ ਬੀਜੇਪੀ ਨਾਲ।
ਹਾਂ
ਸਾਨੂੰ ਧਰਮਾਂ ਦੇ ਨਾਂ ਤੇ ਬਿਲਕੁਲ ਨਾ ਲੜਾਓ, ਕੰਟਰੀ ਨੂੰ ਡਿਵੈਲਪ ਕਰੋ, ਡਿਵੈਲਪ ਤਾਂ ਵੈਸੇ ਕਰ ਹੀ ਰਹੇ ਆ, ਸਾਨੂੰ ਧਰਮਾਂ ਦੇ ਨਾਂ ਤੇ ਨਾ ਲੜਾਓ, ਇੱਥੇ ਪ੍ਰੋਪਰ ਡੈਮੋਕ੍ਰੇਸੀ ਹੋਵੇ, ਲੋਕਾਂ ਨੂੰ ਫਰੀਡਮ ਹੋਵੇ। ਬੱਚੀ ਡਿਮਾਂਡ ਹੀ ਆਪਣੀ ਤਾਂ ਹੈ,
ਹੂੰ
ਆਪਣੀ ਡਿਮਾਂਡ ਹੀ ਇੰਨੀ ਹੋਣੀ ਚਾਹੀਦੀ ਹੈ। ਪਹਿਲਾਂ ਆਪਾਂ ਇਹ ਚੀਜ਼ਾਂ ਲਈਏ, ਪਾਣੀ ਖੋਹ ਲਏ, ਪਾਣੀ ਆਪਣੇ ਕੋਲ ਨਹੀਂ, ਰਾਈਟ ਕੋਈ ਪੰਜਾਬ ਕੋਲ ਨਹੀਂ, ਊਈਂ ਯਾਰ ਗੱਲਾਂ ਮਾਰੀ ਜਾਣੀਆਂ, ਰਾਜ ਆਜੂ, ਐਦਾਂ ਰਾਜ ਆਉਂਦੇ ਹੁੰਦੇ ਆ।
ਹੂੰ
ਇਸ਼ੂ ਬੇਸਡ ਗੱਲ ਕਰੋ ਬਹੁਤ। ਹੁਣ ਕੈਪਟਨ ਅਮਰਿੰਦਰ ਸਿੰਘ ਨੇ ਪੰਗਾ ਲਿਆ ਨਹੀਂ ਸੀ ਹਰਿਆਣੇ ਨਾਲ ਯਾਰ, ਉਹਨੂੰ ਮੈਂ ਕਿਵੇਂ ਕਹਿਦਾ ਵੀ ਉਹ ਗਲਤ ਸੀ, ਅੜ ਕੇ ਖੜ ਗਿਆ।
ਹਾਂ
ਦੇਖੋ ਇਸ਼ੂ ਦੀ ਗੱਲ ਹੈ ਨਾ, ਉਹ ਉੱਥੇ ਸਹੀ ਹੈ, ਪਰ ਉਹ ਗਲਤ ਵੀ ਨੇ, ਜੇ ਉਹਨੇ ਬਹੁਤ ਕੁਝ ਗਲਤ ਵੀ ਕੀਤਾ, ਗੱਲਾਂ ਕਰਕੇ ਮੁੱਕਰ ਗਿਆ, ਉਹ ਝੂਠ ਆ ਉੱਥੇ।
ਹੂੰ
ਹੁਣ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਆ, ਆਹ ਵਾਅਦਾ ਠੀਕ ਆ ਨਿਭਾਤਾ, ਪਰ ਮੈਨੂੰ ਤਾਂ ਪਸੰਦ ਨਹੀਂ ਵੀ ਬਿਜਲੀ ਫ੍ਰੀ ਹੋਣੀ ਚਾਹੀਦੀ ਆ। ਚਲੋ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਲੋਕਾਂ ਨਾਲ, ਉਹਨਾਂ ਨੇ ਪੂਰੀ ਕਰਤੀ, ਇਹਦੇ ਤੇ ਤਾਂ ਕਹਿਣਾ ਹੀ ਪਊਗਾ ਕਿ ਯਾਰ ਉਹਨਾਂ ਨੇ ਬਿਜਲੀ ਦਿੱਤੀ ਹੈ।
ਬਿਲਕੁਲ।
ਆਪਣੇ ਨਾ ਇਸ਼ੂ ਬੇਸਡ ਰਾਜਨੀਤੀ ਨਹੀਂ ਕਰਦੇ ਆਪਾਂ, ਹੁੰਨੇ ਅੰਧ ਭਗਤ ਵੀ ਉਹ ਕਿਤੇ ਬਸ ਸੁਖਬੀਰ ਬਾਦਲ ਆ ਤਾਂ ਬਸ ਫਿਰ ਇਹੀ ਆ, ਜੇ ਕੋਈ ਭਗਵੰਤ ਮਾਨ ਦਾ ਫੈਨ ਆ ਤਾਂ ਇਹੀ ਆ।
ਹੂੰ
ਆਪਾਂ ਯਾਰ ਇਸ਼ੂ ਬੇਸਡ ਗੱਲ ਕਰੋ, ਆਪਾਂ ਨੇ ਕੀ ਲੈਣਾ ਕਿਸੇ ਤੋਂ?
ਹੂੰ
ਜੋ ਆਪਣੇ ਫੇਵਰ 'ਚ ਆ, ਜੋ ਆਪਣੇ ਸਟੇਟ ਦੇ ਫੇਵਰ 'ਚ ਆ, ਜੋ ਆਪਣੇ ਲੋਕਾਂ ਦੀ ਵੈਲਫੇਅਰ ਲਈ ਹੈਗਾ, ਉਹਦੇ ਤੇ ਆਪਾਂ ਖੜੋ। ਆਪਾਂ ਕਿਸੇ ਦੇ ਫੈਨ ਆਪਾਂ ਬਾਈ ਜੀ ਕਿਉਂ ਬਣੀਏ?
ਦੇਖੋ ਆਹੀ ਅਸਲ 'ਚ ਨਾ ਹੋਈ ਆ ਕੁਛ ਰਿਹਾ, ਅਸੀਂ ਫਲਾਣੇ ਦੇ ਫੈਨ ਆ, ਸਾਡੀ ਫਲਾਣੀ ਮਾਂ ਪਾਰਟੀ ਆ, ਫਲਾਣਾ ਦੇਖੋ ਰਗੜ ਕੇ ਰੱਖਤਾ, ਕਹਿੰਦੇ ਸੀਗੇ ਇਹਦਾ ਕੁਛ ਨਹੀਂ ਵਿਗੜਦਾ, ਅਸੀਂ ਵਿਗਾੜ ਕੇ ਦਿਖਾਤਾ, ਸਾਡੇ ਵਾਲਾ ਕਿਸੇ ਤੋਂ ਨਹੀਂ ਦਬਦਾ। ਮਤਲਬ ਆਹ ਚੀਜ਼ਾਂ ਨੇ ਹੀ ਪੰਜਾਬ ਦਾ ਜਿਹੜਾ ਆ ਨਾ ਪੋਲੀਟੀਕਲ ਫਿਊਚਰ ਜਿਹੜਾ ਆ ਉਹ ਧੁੰਦਲਾ ਕੀਤਾ ਹੋਇਆ। ਚੰਗਾ ਬੰਦਾ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ ਹੈਗਾ। ਬਾਈ ਜੀ ਗੱਲਾਂ ਮੈਂ ਕਹਿੰਦਾ ਆਪਾਂ ਬੈਠੇ ਰਹੀਏ ਬਹੁਤ ਹੋ ਜਾਣੀਆਂ ਹਨਾ, ਜਿੰਨੀਆਂ ਮਰਜ਼ੀ ਹੋਰ ਕਰ ਲਈਏ, ਪਰ ਜਿੰਨੀਆਂ ਕੁ ਗੱਲਾਂ ਕੀਤੀਆਂ ਚੰਗਾ ਲੱਗਿਆ।
ਹਾਂਜੀ,
ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਡੀ ਗੱਲਬਾਤ ਜਿਹੜੀ ਆ ਉਹਨੂੰ ਪਸੰਦ ਕੀਤਾ ਹੋਊਗਾ।
thank you Bhai,
ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਲਈ।
thank you ਭਾਈ, ਸਤਿ ਸ਼੍ਰੀ ਅਕਾਲ।
Thank you. ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।